ਹਾਏ, ਇਹ ਕਿੱਥੋਂ ਆ ਗਿਆ ਵਾ? ਵੈਸੇ ਨਾ ਮੈਂ ਸ਼ਦੈਣ ਵਾਂ, ਉਦਣ ਇਹ ਦੋਨੋਂ ਗੱਲਾਂ ਕਰਨ ਤੇ ਡੇ ਸੀ ਪਰ ਮੇਰੇ ਹੀ ਦਿਮਾਗ 'ਚ ਨਹੀਂ ਰਿਹਾ। ਮੈਨੂੰ ਲੱਗਦਾ ਉਹੀ ਗੱਲ ਇਹਨਾਂ ਨੇ ਕੀਤੀ ਨਾ, ਮੇਰੇ ਪਿੱਛਾ ਕਰਦੇ ਕਰਦੇ ਇੱਥੇ ਆ ਗਿਆ ਵਾ। ਪਰ ਇਹ ਤੇ ਇਕੱਲਾ ਵਾ, ਸਨੀ ਵੀਰ ਨਹੀਂ ਲੱਭਣ ਡਿਆ। ਹੁਣ ਮੈਂ ਜਾਵਾਂ ਤੇ ਜਾਵਾਂ ਕਿੱਧਰ, ਮੈਨੂੰ ਸਮਝ ਨਹੀਂ ਆਉਂਦੀ। ਮੈਂ ਤੇ ਉੱਥੇ ਵੀ ਨਹੀਂ ਗਈ, ਕਾਲਜ ਵੀ ਨਹੀਂ ਗਈ, ਤੇ ਮੈਨੂੰ ਲੱਗਦਾ ਵਾ ਪੱਕਾ ਇਹਨਾਂ ਨੇ ਪਤਾ ਕੀਤਾ ਹੋਊਗਾ, ਤਾਂ ਹੀ ਇਹ ਪਿੱਛਾ ਕਰਦਾ ਕਰਦਾ ਇੱਥੇ ਆ ਗਿਆ ਵਾ। ਪਰ ਇਹਨੂੰ ਪਤਾ ਕਿੱਦਾਂ ਚੱਲਿਆ ਵੀ ਮੈਂ ਇੱਥੇ ਆ? ਹੁਣ ਮੈਂ ਕਿੱਦਾਂ ਨਿਕਲਾਂ ਇੱਥੋਂ? ਚੱਲ ਇਹ ਆ ਵੀ ਅੰਦਰ ਜਾਣ ਡਿਆ ਵਾ, ਮੈਂ ਚੱਲ ਜੰਨੀ ਫਟਾਫਟ ਇੱਥੋਂ, ਇਹਨੂੰ ਜਾ ਲੈਣ ਦੇ ਅੰਦਰ।
ਕੁੜੀ ਨੇ ਕੀ ਕੀਤਾ ਮੇਰੀ ਨੇ? ਝੂਠ ਹੀ ਹੋਇਆ ਰੱਬਾ ਕਿਤੇ। ਮੈਂ ਮੁੰਡਿਆਂ ਦੀ ਗੱਲ ਕਿਉਂ ਨਹੀਂ ਮੰਨੀ? ਮੁੰਡਿਆਂ ਨੇ ਮੈਨੂੰ ਕਿਹਾ ਵੀ ਹੈਗਾ ਏ ਵੀ ਡੈਡੀ, ਇਹਨੂੰ ਕਿਸੇ ਮੁੰਡੇ ਦਾ ਫੋਨ ਆਉਂਦਾ, ਤੇ ਮੈਂ ਆਪਣੇ ਮੁੰਡਿਆਂ ਤੇ ਸ਼ੱਕ ਕਰਦਾ ਰਿਹਾ। ਜੇ ਕਿਤੇ ਇਹ ਕੰਮ ਸੱਚ ਹੋ ਗਿਆ ਤੇ ਮੈਂ ਪਿੰਡ 'ਚ ਕਿੱਦਾਂ ਮੂੰਹ ਵਿਖਾਊਂਗਾ? ਮੇਰੀ ਸਾਰੀ ਬਣੀ ਬਣਾਈ ਤਾਂ ਮਿੱਟੀ 'ਚ ਰੁਲ ਜਾਣੀ। ਹੁਣ ਮੈਂ ਕੀ ਕਰਾਂ? ਸੈਰਸ ਵੀ ਘਰ ਨਹੀਂ ਗਾ। ਸਨੀ ਕਹਿੰਦਾ ਮੈਂ ਕਰਦਾ ਤਾਂ ਹੈ ਕੁਛ, ਇਹਨਾਂ ਕੀ ਕਰ ਲੈਣਾ ਵਾ? ਇਹਨਾਂ ਕਰਾਂ ਗੱਲ। ਇੱਕ ਤਾਂ ਭੈਣ ਨੇ ਨਾ ਚਾਰ ਪੰਜ ਵਾਰੀ ਫੋਨ ਕੀਤਾ ਵਾ, ਉਹਨਾਂ ਨਾਲ ਗੱਲ ਕਰਾਂ ਕਿ ਨਾ ਕਰਾਂ? ਕਿਤੇ ਉਹਨੇ ਭਾਈ ਨੂੰ ਦੱਸ ਦਿੱਤਾ ਨਾ, ਤੇ ਭਾਈ ਇਹਦਾ ਸੁਭਾਅ ਅੱਗੇ ਬੜਾ ਗੰਦਾ ਵਾ, ਉਹਨੇ ਭੈਣ ਨੂੰ ਮਿਹਣੇ ਮਾਰ ਮਾਰ ਕੇ ਮਾਰ ਦੇਣਾ ਵਾ। ਤੇ ਜੇ ਮੈਂ ਨਾ ਦੱਸਾਂ ਤੇ ਉਹਨੇ ਕਹਿਣਾ ਵੀਰ ਮੇਰੇ ਨਾਲ ਗੱਲ ਨਹੀਂ ਕੀਤੀ। ਇਦਾਂ ਕਰ ਦੇਵਾਂ, ਭੈਣ ਨੂੰ ਫੋਨ ਲਾਉਣਾ ਵਾ। ਹੈਲੋ, ਸਤਿ ਸ਼੍ਰੀ ਅਕਾਲ ਭੈਣ। ਨਹੀਂ ਨਹੀਂ, ਮੈਨੂੰ ਨਾ ਪਤਾ ਨਹੀਂ ਲੱਗਾ ਫੋਨ ਦਾ। ਆ ਨਹੀਂ, ਮੈਂ ਹੁਣ ਵੇਖਿਆ, ਤੈਨੂੰ ਲੱਗਾ ਕਰਨ ਫਿਰ। ਨਹੀਂ ਨਹੀਂ, ਆਵਾਜ਼ ਤੇ ਨਹੀਂ ਮੇਰੀ ਬਦਲੀ, ਇਹ ਉਦਾਂ ਲੱਗਦਾ ਤੁਹਾਨੂੰ ਕਿ ਮੈਂ ਠੀਕ ਹਾਂ। ਲੈ ਭੈਣੇ, ਤੈਨੂੰ ਪਤਾ ਲੱਗ- ਕਿੱਦਾਂ ਲੱਗ ਜਾਂਦਾ ਪਤਾ? ਫੋਨ ਤਾਂ ਕਰਕੇ ਲੱਗ ਜਾਂਦਾ ਪਤਾ ਤੈਨੂੰ?
ਵੀਰ, ਤੂੰ ਰੋਣ ਕੋ ਡਿਆ ਵਾ? ਮੈਨੂੰ ਦੱਸ ਤੇ ਸਹੀ ਹੋਇਆ ਕੀ ਆ? ਵੇਖ ਲਾ, ਛੇਤੀ ਛੇਤੀ ਦੱਸ ਦੇ, ਨਹੀਂ ਤੇ ਮੈਨੂੰ ਘਬਰਾਹਟ ਨਾ ਕੁਛ ਹੋ ਜਾਣਾ ਵਾ। ਹਾਏ ਹਾਏ, ਤੂੰ ਬੋਲ ਤੇ ਸਹੀ, ਤੂੰ ਰੋਈ ਜਾਏਗਾ ਹੁਣ। ਨਹੀਂ ਨਹੀਂ, ਭਾਜੀ ਹੈ ਨਹੀਂ ਘਰ ਤੇਰੇ। ਹਾਂ, ਮੈਂ ਕੱਲੀ ਆ। ਹਾਏ ਹਾਏ, ਇਹੋ ਜਿਹੀ ਕਿਹੜੀ ਗੱਲ ਵਾ ਜਿਹੜੀ ਭਾਜੀ ਸਾਹਮਣੇ ਨਹੀਂ ਕਰਨੀ? ਅੱਛਾ, ਹਾਏ ਮੈਂ ਮਰ ਜਾ, ਐਡੀ ਵੱਡੀ ਗੱਲ ਹੋ ਗਈ। ਹਾਏ ਹਾਏ, ਮੈਂ ਤਾਂ ਅੱਗੇ ਵੀਰ ਤੈਨੂੰ ਕਹਿੰਦੀ ਹੁੰਦੀ ਸੀ ਕਿ ਕੁੜੀ ਦਾ ਧਿਆਨ ਰੱਖਿਆ ਕਰੋ, ਹੈਂ, ਪਰ ਤੂੰ ਵੀ ਕਹਿੰਦਾ ਸੀ ਵੀ ਨਹੀਂ ਮੇਰੀ ਧੀ ਪੁੱਤਾਂ ਵਰਗੀ ਆ। ਆਹੋ, ਸਮਾਂ ਨੀਗਾ ਵੀਰ ਚੰਗਾ, ਸਮਾਂ ਬੜਾ ਮਾੜਾ ਵਾ। ਮੇਰੀ ਗੱਲ ਸੁਣ, ਹੁਣ ਦਿਲ ਰੱਖ, ਮੁੰਡੇ ਗਏ ਆ ਨਾ ਮਗਰ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਲੈ ਆਉਣਾ ਉਹਨਾਂ ਨੇ। ਆਹੋ, ਫਿਕਰ ਨਾ ਕਰ ਤੂੰ। ਰਿਸ਼ਤਾ ਤੇ ਮੈਂ ਤੈਨੂੰ ਦੱਸਿਆ ਵੀ ਰਿਸ਼ਤਾ ਸਾਡੇ ਹੱਥ ਵਿੱਚ ਆ, ਲਿਆ ਲਿਆ ਕੇ ਤੈਨੂੰ ਵਿਆਹ ਦਿੰਨੇ ਆ। ਆਹੋ, ਹੁਣ ਨਾ ਮੇਰਾ ਵੀਰ ਦਿਲ ਰੱਖ, ਜੇ ਏਦਾਂ ਦਿਲ ਛੱਡੀ ਜਾਵੇਂਗਾ ਨਾ ਤੇ ਫਿਰ ਕੋਈ ਗੱਲ ਨੀ ਬਣਨੀ। ਤੂੰ ਤੇ ਆਪ ਡੋਲ ਗਿਆ ਵਾ। ਆਹੋ, ਕੋਈ ਗੱਲ ਨੀ, ਫਿਕਰ ਨਾ ਕਰ, ਮੈਂ ਵੀ ਆਉਂਗੀ। ਆਹੋ, ਆਉਂਗੀ ਮੈਂ ਵੀ, ਤੂੰ ਫਿਕਰ ਨਾ ਕਰ ਚੰਗਾ। ਆਹੋ, ਕੋਈ ਨੀ, ਮੈਂ ਸਵੇਰੇ ਆ ਜਾਊਂਗੀ, ਹੁਣ ਤਾਂ ਸ਼ਾਮਾਂ ਪੈ ਗਈਆਂ। ਆਹੋ, ਨਹੀਂ ਉਧਰ ਨਹੀਂ ਜਾਇਆ ਗਿਆ, ਉਹ ਉਹਦੇ ਹਜ਼ੂਰ ਸਾਹਿਬ ਗਏ ਆ ਘਰ ਦੇ। ਆਹੋ, ਆਇਆ ਸੀ ਮੁੰਡਾ ਅੱਜ ਘਰ, ਦੱਸਣ ਡੇ ਸੀ ਮੈਨੂੰ ਮਨਜਿੰਦਰ ਵੀ ਘਰ ਆਇਆ ਸੀ ਮੁੰਡਾ। ਆਹੋ, ਨਹੀਂ ਉਹ ਤੇ ਅਮਨ ਪਸੰਦ ਵਾ ਉਹਨਾਂ ਨੂੰ, ਉਹ ਤੇ ਰਿਸ਼ਤੇ ਵੱਲੋਂ ਹਾਂ ਹੀ ਹਾਂ ਸਮਝੋ ਤੁਸੀਂ। ਹਾਂ, ਬਸ ਇੱਕ ਵਾਰੀ ਸ਼ਦੈਣ ਨੂੰ ਉੱਥੋਂ ਲੈ ਆਓ ਕਿਸੇ ਤਰ੍ਹਾਂ, ਬਾਕੀ ਤੁਸੀਂ ਮੇਰੇ ਤੇ ਛੱਡ ਦਿਓ ਗੱਲ। ਆਹੋ, ਹਾਂ, ਚੱਲ ਕੋਈ ਨਾ ਮੇਰਾ ਵੀਰ, ਹੁਣ ਸੋਚੀ ਕੁਛ ਨਾ, ਸਭ ਕੁਛ ਠੀਕ ਹੋ ਜਾਣਾ ਵਾ ਚੰਗਾ, ਫਿਕਰ ਨਾ ਕਰੀ ਮੇਰਾ ਵੀਰ, ਕੋਈ ਨੀ ਤੇਰੀ ਭੈਣ ਨਾਲ ਵਾ ਤੇਰੇ। ਆਹੋ, ਕੋਈ ਨੀ, ਮੈਂ ਇਹਨਾਂ ਨੂੰ ਕਹਿੰਨੀ ਆ ਵੀ ਮੈਂ ਪਿੰਡ ਜਾਣਾ ਵਾ, ਹੈਂ, ਆਉਣੀ ਆ ਮੈਂ। ਆਹੋ, ਚੰਗਾ ਚੰਗਾ, ਹੁਣ ਏਦਾਂ ਨਾ ਕਰੀ ਜਾ ਚੰਗਾ। ਆਹੋ, ਰੱਖ ਦੇ ਫੋਨ ਹੁਣ, ਏਦਾਂ ਨਾ ਕਰ, ਕੋਈ ਨੀ ਮੈਂ ਕਹਿ ਕੇ ਇਹਨਾਂ ਨੂੰ ਤੇ ਆਉਣੀ ਪਿੰਡ। ਚੰਗਾ ਚੰਗਾ ਵੀਰ। ਹਾਏ ਹਾਏ, ਵਿਚਾਰਾ ਕਿੱਦਾਂ ਰੋਣ ਡਿਆ ਸੀ ਮੇਰਾ ਭਰਾ। ਮੈਂ ਤੈਨੂੰ ਕਹਿਣ ਡਈ ਵੀ ਹੌਸਲਾ ਰੱਖ, ਹੌਸਲਾ ਕਿੱਦਾਂ ਰੱਖੇ ਜਿਹਦੀ ਜਵਾਨ ਧੀ ਘਰੋਂ ਚਲ ਜੇ ਤੇ ਜਾ ਕੇ ਫੋਨ ਵੀ ਬੰਦ ਕਰ ਲੇ, ਉਹ ਪਿਓ ਦਾ ਕੀ ਹਾਲ ਹੋਊਗਾ? ਮੈਨੂੰ ਤਾਂ ਸਮਝ ਨਹੀਂ ਗਈ ਆਉਂਦੀ ਵੀ ਇਹ ਕਦਮ ਚੁੱਕ ਕਿੱਦਾਂ ਲਿਆ ਇਹਨੇ। ਪਤਾ ਨਹੀਂ ਕੀ ਦਿਮਾਗ ਖਰਾਬ ਹੋ ਗਿਆ ਸਾਡੀ ਕੁੜੀ ਦਾ, ਏਦਾਂ ਦੀ ਹੈਤ ਨਹੀਂ ਸੀ ਉਹ। ਪਤਾ ਨਹੀਂ ਕਿਉਂ ਉਹਨੇ ਗਲਤ ਸੋਚ ਸੋਚ ਲਈ ਆ ਤੇ ਕਿਉਂ ਘਰੋਂ ਜਾਣ ਦਾ ਪ੍ਰੋਗਰਾਮ ਬਣਾ ਲਿਆ। ਚੱਲ ਮਨਾ, ਮਨਜਿੰਦਰ ਨਾਲ ਗੱਲ ਕਰਦੀ ਆ ਤੇ ਪੁੱਛਣੀ ਆ ਵੀ ਮੈਂ ਪਿੰਡ ਜਾਣਾ ਵਾ, ਇਹਨੇ ਕਿਹੜਾ ਮੈਨੂੰ ਡੱਕਣਾ ਵਾ।
ਕੀ ਕਰਾਂ ਭੈਣ ਫਿਰ ਮੈਂ? ਚੱਲ ਠੀਕ ਆ, ਕੋਈ ਨਹੀਂ, ਤੇਰੇ ਨਾਲ ਨਾ ਗੱਲ ਕਰਕੇ ਮੈਨੂੰ ਥੋੜਾ ਹੌਸਲਾ ਹੋਇਆ ਜੀ। ਠੀਕ ਆ, ਭਾਈ ਨਾਲ ਗੱਲ ਨਾ ਅਜੇ ਕਰੀ। ਚੱਲ ਠੀਕ ਆ।
ਹਾਏ, ਕਿਹਦੇ ਨਾਲ ਗੱਲ ਕਰਨ ਡੇ ਸੀਗੇ? ਹਾਏ,
ਗੱਲ ਕਹਿਣਾ ਕਰਨੀ ਮੈਂ।
ਦੱਸ ਮੇਰੇ ਵੱਲ ਕਿੱਦਾਂ ਵੇਂਦੇ ਆ, ਮੇਰਾ ਕੀ ਕਸੂਰ ਇਹਦੇ ਵਿੱਚ?
ਆ ਜਿਹੜੇ ਪਖੰਡ ਜੇ ਆ ਨਾ, ਮੇਰੇ ਸਾਹਮਣੇ ਨਾ ਕਰ ਚੰਗਾ।
ਨਾ ਮੈਂ ਪਖੰਡ ਕਰਨ ਡਈ ਆ, ਮੈਨੂੰ ਤਾਂ ਆਪ ਕੁਛ ਹੋ ਚੱਲਿਆ ਵਾ ਤੇ ਫਿਰ ਤੁਸੀਂ ਮੱਥੇ ਤੇ ਹੱਥ ਮਾਰਨਾ ਵਾ ਕਿ ਮੈਂ ਪਖੰਡ ਕਹਿੰਦਾ ਸੀ ਤੇ ਸੱਚੀ ਹੀਗਾ। ਮੈਨੂੰ ਘੱਟ ਦੁੱਖ ਵਾ ਜਿਹਦੇ ਜਵਾਨ ਧੀ ਜਿਹੜੀ ਆ ਘਰੋਂ ਨਿਕਲ ਜੇ, ਉਹ ਪਤਾ ਹੀ ਨਾ ਹੋਏਗਾ ਕਿੱਥੇ ਗਈ ਆ। ਮੈਂ ਬੜੀ ਸੌਖੀ ਆ,
ਉਹ ਮਾਵਾਂ ਤੇ ਆਪਣੀ ਧੀਆਂ ਨਾਲ ਸਾਰੀਆਂ ਗੱਲਾਂ ਕਰਦੀਆਂ ਵਾ, ਤੇਰੇ ਨਾਲ ਉਹਨੂੰ ਕੋਈ ਗੱਲ ਕੀਤੀ ਨੀ ਗੀ। ਤੂੰ ਮੇਰੇ ਕੋਲ ਘਰ ਰੱਖਣ ਡਈ ਆ, ਤੇਰੇ ਨਾਲ ਕੋਈ ਨਾ ਕੋਈ ਗੱਲ ਜ਼ਰੂਰ ਕੀਤੀ ਹੋਗੀ ਉਹਨੇ।
ਹਾਏ, ਕਿਹੋ ਜਿਹੀਆਂ ਗੱਲਾਂ ਕਰਦੇ ਆ। ਮੈਂ ਤੇ ਜਾਣ ਤੱਕ ਉਹਨੂੰ ਸਮਝਾਉਂਦੀ ਰਹੀ ਆ ਕਿ ਪੁੱਤ ਆਪਣੀ ਇੱਜ਼ਤ ਲੈ ਕੇ ਘਰ ਆਵੀਂ। ਮੈਨੂੰ ਕੀ ਪਤਾ ਸੀਗਾ ਵੀ ਇਹ ਸਭ ਕੁਝ ਪੁੱਠੇ ਕੰਮ ਕਰਦੀ ਫਿਰਨ ਡਈ ਆ ਤੇ ਮੈਨੂੰ ਲਾਰਿਆਂ ਬੁੱਤਿਆਂ 'ਚ ਰੱਖਣ ਡਈ ਆ ਤੇ ਬਸ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰਨ ਡਈ। ਮੈਨੂੰ ਤੇ ਕਹਿਣਾ ਮੰਮੀ ਸਿਰ ਸਨੀ ਵੀਰ ਹੁਣੀ ਆਏ ਹੱਥ ਧੋ ਕੇ ਮੇਰੇ ਪਿੱਛੇ ਪਈ ਆ, ਇਹਨਾਂ ਨੂੰ ਮੈਂ ਚੰਗੀ ਨਹੀਂ ਨਾ ਲੱਗਦੀ, ਮੈਂ ਪੜ੍ਹਨ ਡਈ ਆ ਨਾ ਤਾਂ ਕਰਕੇ ਮੇਰੇ ਨਾਲ ਨਫ਼ਰਤ ਕਰਦੇ ਕਿ ਅਸੀਂ ਪੜ੍ਹੇ ਨਹੀਂ ਆ। ਦੱਸ ਇਹਦੇ ਵਿੱਚ ਮੇਰਾ ਕੀ ਕਸੂਰ ਵਾ?
ਤੇਰਾ ਕਸੂਰ ਹੈ ਨੀਗਾ, ਹਰ ਗੱਲ ਨੂੰ ਕੁੜੀ ਦਾ ਪੱਖ ਪੂਰਦੀ ਸੀ। ਮੈਂ ਵੀ ਤੇਰੇ ਮਗਰ ਲਾ ਕੇ ਨਾ ਮੁੰਡਿਆਂ ਦੀ ਗੱਲ ਨਹੀਂ ਮੰਨੀ ਤੇ ਮੈਂ ਜਾਣ ਦਿੱਤਾ ਉਹਨੂੰ।
ਹੁਣ ਤੁਸੀਂ ਵੀ ਤੇ ਕੁੜੀ ਦੇ ਪੱਖ ਪੂਰਦੇ ਸੀਗੇ, ਤੁਸੀਂ ਥੋੜਾ ਪਿਆਰ ਕਰਦੇ ਸੀ ਉਹਦੇ ਨਾਲ, ਹਰ ਗੱਲ ਤੁਸੀਂ ਉਹਦੀ ਮੰਨਦੇ ਸੀਗੇ। ਮੇਰੀ ਭਾਵੇਂ ਗੱਲ ਕਿਸੇ ਵੇਲੇ ਨਾ ਮੰਨਣੀ, ਲੀੜਾ ਕੱਪੜਾ ਤਾਂ ਤੁਸੀਂ ਕਿਹਾ ਕਿ ਉਹਨੂੰ ਚ- ਚੰਗੇ ਤੋਂ ਚੰਗਾ ਲੀੜਾ ਕੱਪੜਾ ਲੈ ਕੇ ਦੇ, ਆਪਣੇ ਨਾ ਲੈ। ਮੈਂ ਤਾਂ ਉਦਾਂ ਹੀ ਕਰਦੀ ਗਈ ਆ। ਦੱਸ ਇਹ 'ਚ ਹੁਣ ਮੇਰਾ ਕੀ ਕਸੂਰ ਵਾ? ਕੀ ਹੋਣ ਡਿਆ ਵਾ? ਕੀ ਹੁੰਦਾ ਵਾ?
ਉਹ ਕੀ ਹੋਣਾ ਵਾ, ਜੇ ਇਹਦਾ ਜਵਾਨ ਧੀ ਘਰੋਂ ਏਦਾਂ ਚਲ ਜੇ ਤੇ ਪਿਓ ਨੂੰ ਚੈਨ ਆਉਂਦਾ ਵਾ? ਉਹ ਮੇਰੀ ਸਾਰੀ ਇੱਜ਼ਤ ਮਿੱਟੀ ਵਿੱਚ ਮਿਲ ਜਾਣੀ ਆ।
ਹਾਏ, ਏਦਾਂ ਨਾ ਕਹੋ, ਕੋਈ ਗੱਲ ਨਹੀਂ, ਹੌਸਲਾ ਰੱਖੋ। ਹੁਣ ਅਸੀਂ ਇੱਕ ਦੂਜੇ ਨੂੰ ਹੌਸਲਾ ਹੀ ਦੇ ਸਕਦੇ ਆ। ਕੋਈ ਨਹੀਂ ਆ, ਆਪੇ ਲੱਭ ਜੂਗੀ। ਕੀ ਪਤਾ ਦਿਮਾਗ 'ਚ ਕੋਈ ਗੱਲ ਆ ਹੀ ਜਾਵੇ ਤੇ ਵਾਪਸ ਮੋੜ ਹੀ ਆਵੇ। ਕੀ ਪਤਾ ਆਪਣੇ ਮਾਂ ਪਿਓ ਦਾ ਖਿਆਲ ਆ ਹੀ ਜਾਏ ਉਹਨੂੰ। ਕੀ ਕਰਾਂ ਮੈਂ, ਮੈਨੂੰ ਤਾਂ ਆਪ ਸਮਝ ਨਹੀਂ ਆਉਂਦੀ।
ਜਾਂ ਏਦਾਂ ਕਰ, ਜੇ ਕੋਈ ਬੀਪੀ ਦੀ ਗੋਲੀ ਹੈਗੀ ਨਾ ਤੇ ਮੈਨੂੰ ਲੈ ਕੇ ਦੇ ਕੋਈ।
ਬੀਪੀ ਵੱਧ ਗਿਆ ਵਾ?
ਉਹ ਤੂੰ ਮੈਨੂੰ ਪਤਾ ਨਹੀਂ ਕੀ ਹੋਣ ਡਿਆ ਈ।
ਤੇ ਪਹਿਲਾਂ ਚੈੱਕ ਕਰ ਲਓ।
ਤੂੰ ਤੇ ਬਥੇਰੀਆਂ ਖਾਂਦੀ ਗੋਲੀਆਂ, ਕੋਈ ਲਿਆ ਦੇ ਮੈਨੂੰ ਵਿੱਚ।
ਚੈੱਕ ਕਰ ਲਓ।
ਉਹ ਕੋਈ ਗੱਲ ਨਹੀਂ, ਵੱਧ ਤੋਂ ਵੱਧ ਕੀ ਹੋਊਗਾ? ਆ ਜਿਹੜਾ ਹੋਇਆ ਕੰਮ ਉਹ ਤੋਂ ਵੱਧ ਕੀ ਹੋਣਾ ਵਾ?
ਹਾਏ, ਏਦਾਂ ਨਾ ਕਹੋ, ਏਦਾਂ ਦੀਆਂ ਗੱਲਾਂ ਨਾ ਕਰੋ। ਮੈਨੂੰ ਤਾਂ ਆਪ ਕੁਛ ਹੋਣ ਡਿਆ ਵਾ ਤੇ ਕੀ ਕਰਾਂ। ਜਦੋਂ ਸੋਚਦੀ ਆ ਨਾ ਤੇ ਜੇ ਘਰ ਨਾ ਆਵੀ ਤੇ ਫਿਰ ਕੀ ਕਰਾਂਗੇ ਆਪਾਂ, ਕੀ ਮੂੰਹ ਵਿਖਾਲਾਂਗੇ ਦੁਨੀਆ ਨੂੰ? ਸਮਝ ਨਹੀਂ ਆਉਂਦੀ।
ਮੈਂ ਤੇ ਨਹੀਂ ਜੀਣਾ, ਮੈਂ ਤੇ ਮਰ ਜਾਣਾ ਕੁਛ ਖਾ ਕੇ।
ਏਦਾਂ ਦੀਆਂ ਗੱਲਾਂ ਨਾ ਕਰੋ, ਹੌਸਲਾ ਰੱਖੋ, ਸਭ ਕੁਝ ਠੀਕ ਹੋ ਜਾਣਾ ਵਾ। ਬੈਠੋ ਤੁਸੀਂ, ਮੈਂ ਤੁਹਾਨੂੰ ਗੋਲੀ ਲਿਆ ਕੇ ਦਿੰਨੀ ਆ, ਨਾਲੇ ਪਾਣੀ ਦਾ ਗਲਾਸ ਲਿਆਉਣੀ ਆ।
ਰੱਬਾ, ਮੈਂ ਕਿਹੜਾ ਮਾ- ਮਾੜਾ ਕਰਮ ਕੀਤਾ ਸੀ ਜਿਹੜੇ ਆਹ ਦਿਨ ਮੈਨੂੰ ਵਿਖਾਏ ਤੂੰ।
ਚੱਲ ਜਾ ਬੂਹਾ ਬੰਦ ਕਰ ਦਿੰਦੇ ਆ।
ਆ ਗਏ ਜੀ ਤੁਸੀਂ?
ਕੁੱਤੇ ਬਿੱਲੇ ਦਾ ਡਰ ਹੁੰਦਾ। ਹਾਂ।
ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਦੱਸ। ਕਾਹਦੀ ਗੱਲ ਕਰਨੀ, ਦੱਸ।
ਉਹ ਨਾ ਮੈਂ ਪਿੰਡ ਜਾਣਾ, ਵੀਰ ਠੀਕ ਨੀਗਾ।
ਕਿਉਂ, ਕੀ ਗੱਲ ਹੋ ਗਈ ਉਹਨੂੰ?
ਉਹ ਠੀਕ ਨੀਗਾ, ਉਹਦਾ ਦਿਲ ਜਾ ਛੱਡਿਆ ਉਹਨੇ ਤੇ ਮੇਰਾ ਇਰਾਦਾ ਵਾ ਵੀ ਮੈਂ ਜਾ ਕੇ ਪਿੰਡੋਂ ਹੋਣਾ ਵਾ।
ਜੇ ਜ਼ਿਆਦਾ ਜ਼ਰੂਰੀ ਮੈਂ ਵੀ ਚੱਲਾਂ ਨਾਲ।
ਨਹੀਂ, ਤੁਸੀਂ ਭਾਵੇਂ ਨਾ ਹੀ ਜਾਓ, ਤੁਸੀਂ ਫਿਰ ਰਹੋ ਘਰੇ ਹੀ, ਫਿਰ ਵਾਹਵਾ ਬੂਹੇ ਖੁੱਲੇ ਰਹਿੰਦੇ ਆ।
ਹੈਂ?
ਮੁੜ ਕੇ ਉਹ ਰਮਨ ਵਰਗੀ ਵੀਹ ਵੀਹ ਗੱਲਾਂ ਕਰਦੀ ਆ ਜਦੋਂ ਘਰ ਰਹਿਣਾ ਪੈਂਦਾ ਉਹਨਾਂ ਨੂੰ।
ਓਏ ਆਹੋ ਗੱਲ ਉਸ ਤਰ੍ਹਾਂ ਹੈ ਠੀਕ ਠਾਕ ਆ ਵੀਰ?
ਹੈ ਠੀਕ ਠਾਕ ਵਾ।
ਹੈਂ?
ਤੇ ਮੈਨੂੰ ਇਹ ਆ ਵੀ ਚੱਲ ਮੈਂ ਜਾਊਂਗੀ ਨਾ ਤੇ ਬੰਦੇ ਦਾ ਮਨ ਹੋਰ ਤਾਂ ਹੋਰ ਹੋ ਜਾਂਦਾ ਵਾ, ਤਾਂ ਹੀ ਨਹੀਂ ਫੋਨ ਚੁੱਕਦਾ, ਆਂਦਾ ਮੈਂ ਠੀਕ ਨਹੀਂ ਸੀ।
ਮੇਰੀ ਗੱਲ ਸੁਣ, ਰੁਪਈਆ ਮੇਰੇ ਕੋਲ ਚਾਰ ਹਜ਼ਾਰ ਰੁਪਈਆ ਪਿਆ ਵਾ।
ਅੱਛਾ।
ਤੇ ਨਾਲ ਲੈ ਰਹਿ ਕੇ ਲੋੜ ਹੀ ਪੈ ਜਾਂਦੀ ਆ।
ਉਹ ਨਹੀਂ ਨਹੀਂ, ਪੈਸੇ ਧੇਲੇ ਦੀ ਤੇ ਉੱਥੇ ਕਮੀ ਕੋਈ ਨੀ ਗੀ, ਤੁਹਾਨੂੰ ਪਤਾ ਹੀ ਆ।
ਉਹ ਚੱਲ ਯਾਰ ਲੋੜ ਤੇ ਹੈਗੀ ਚਾਹੇ ਨਹੀਂ ਹੈਗੀ, ਚੱਲ ਫੇਰ ਹੀ।
ਉਹ ਬਥੇਰਾ ਪੈਸਾ ਵਾ ਉਹਨਾਂ ਦੇ ਕੋਲ, ਪੈਸੇ ਦੀ ਗੱਲ ਨੀ ਗੀ।
ਹਾਂ।
ਆਂਦਾ ਵੀ ਭੈਣ ਤੂੰ ਆ।
ਅੱਛਾ।
ਤੇ ਮੈਂ ਕਿਹਾ ਚੱਲ ਕੋਈ ਨੀ, ਮੈਂ ਪੁੱਛ ਲੈਨੀ ਬਾਹਰ ਗਏ ਆ ਤੇ ਫਿਰ ਮੈਂ ਆ ਜਾਨੀ ਆ ਤੇ ਮੈਂ ਚੱਲ ਜਾਂ ਪਿੰਡ।
ਮੇਰੀ ਗੱਲ ਸੁਣ, ਤਿਆਰ ਤੇ ਤੂੰ ਹੋਈ ਆ।
ਆਹੋ।
ਤੇ ਆ ਤੈਨੂੰ ਬੱਸ ਚੜ੍ਹਨਾ ਵਾ।
ਮੇਰੀ ਗੱਲ ਸੁਣੋ, ਐਡੀ ਛੇਤੀ ਨਾ ਕਰੋ, ਮੈਂ ਰੋਟੀ ਰਾਟੀ ਤੁਹਾਡੀ ਬਣਾ ਜਾਂ, ਸਬਜ਼ੀ ਬਣਾ ਜਾਂ ਦੋਵਾਂ ਡੰਗਾਂ ਦੀ ਤੇ ਫੁਲਕੇ ਲਾ ਜਾਂ।
ਹੈਂ। ਚੱਲ ਇਸ ਤਰ੍ਹਾਂ ਕਰਦਾ ਵੀ ਮੁੜ ਕੇ ਮੈਨੂੰ ਜਾਣ ਦੀ ਲੋੜ ਨਾ ਪਏ ਕਿਸੇ ਦੇ ਵੱਲ।
ਤੇ ਨਹੀਂ ਨਹੀਂ, ਮੈਂ ਨਹੀਂ ਕਿਸੇ ਵੱਲ ਜਾਣ ਦੀ ਤੁਹਾਨੂੰ, ਮੈਨੂੰ ਪਤਾ ਗੁਆਂਢ ਬੜਾ ਚੰਗਾ ਸਾਡਾ, ਉਹ ਤੇ ਵੀਹ ਵੀਹ ਗੱਲਾਂ ਕਰਨੀਆਂ ਉਹਨੇ।
ਤੇ ਆ ਟਾਈਮ ਨਾ ਜਾਈ ਮੁੜ ਕੇ, ਤੇ ਜੇ ਜੇ ਤੇਰੀ ਰਾਤ ਲੱਗ ਗਈ ਉੱਥੇ ਫਿਰ ਕੇ?
ਰਾਤ ਲੱਗ ਜੂਗੀ ਤੇ ਕੋਈ ਨਹੀਂ, ਵਾਧੂ ਲਾਜੂ ਰੋਟੀਆਂ ਗਰਮ ਕਰ ਲਿਓ, ਤਾਈ ਕੋਲ ਲੈ ਲਿਓ, ਪਰ ਰਮਨ ਵੱਲ ਨਾ ਜਾਇਓ।
ਉਹ ਨਹੀਂ, ਮੈਂ ਨਹੀਂ ਉਹਦੇ ਵੱਲ ਜਾਂਦਾ ਭਰਾ।
ਆਹੋ, ਤਾਈ ਤਾਈ ਕੋਲ ਲੈ ਲਿਓ ਰੋਟੀਆਂ, ਉਹ ਵਿਚਾਰੀ ਚੰਗੀ ਆ, ਫਿਰ ਵੀ ਕਦੀ ਨੀ ਉਹਨੇ ਗੱਲ ਕੀਤੀ ਕੋਈ।
ਚੱਲ ਠੀਕ ਆ ਫਿਰ। ਵੀਰ ਤੇ ਹੈ ਚੰਗਾ ਭਲਾ, ਏਡੀ ਛੇਤੀ ਕੀ ਹੋ ਗਿਆ ਇਹਨੂੰ?
ਓਦਾਂ ਬੁਖਾਰ ਬੁਖੂਰ ਚੜਿਆ ਸੀ ਕਿਤੇ, ਠੰਡ ਠੁੰਡ ਲੱਗ ਗਈ ਆਹੋ।
ਠੰਡ ਠੁੰਡ ਲੱਗ ਗਈ ਫਿਰ ਕਿਤੇ ਹਨਾ।
ਤੇ
ਉਹਨੂੰ ਕਿਹਾ ਲੀੜਾ ਲੱਤਾ ਪਾ ਕੇ ਰੱਖਿਆ ਕਰ।
ਆਹੋ ਚੱਲ ਆਓ ਫਿਰ ਤੁਹਾਨੂੰ ਮੈਂ ਰੋਟੀ ਰਾਟੀ ਪਕਾ ਦਾਂ।
ਚੱਲ ਪਕਾ ਦੇ ਫਿਰ।
ਆਹ।
ਹਾਂ।
ਹਾਏ, ਰਾਤ ਤੇ ਮੈਂ ਔਖੀ ਸੌਖੀ ਕੱਢ ਲਈ ਆ, ਹੁਣ ਮੈਂ ਕੀ ਕਰਾਂ? ਨਾ ਮੇਰਾ ਫੋਨ ਚੁੱਕਣ ਡਿਆ ਵਾ ਤੇ ਨਾ ਹੀ ਆਉਣ ਡਿਆ ਵਾ। ਮੈਨੂੰ ਸਮਝ ਨਹੀਂ ਆਉਣ ਡਈ ਮੈਂ ਕੀ ਕਰਾਂ। ਨਾ ਮੈਂ ਘਰ ਜਾਣ ਜੋਗੀ ਆ, ਨਾ ਮੈਂ ਕਾਲਜ ਜਾਣ ਜੋਗੀ ਆ। ਹੁਣ ਮੈਨੂੰ ਕੁਛ ਨਹੀਂ ਸਮਝ ਆਉਣ ਡਈ ਮੈਂ ਕਿੱਥੇ ਜਾਵਾਂ। ਉੱਤੋਂ ਸਾਇਰਸ ਆ ਜਿਹੜਾ ਪਿੱਛਾ ਕਰਨ ਡਿਆ ਮੇਰਾ, ਜੇ ਤੇ ਉਹਨੇ ਮੈਨੂੰ ਵੇਖ ਲਿਆ ਨਾ ਤੇ ਮੇਰੀ ਖੈਰ ਨਹੀਂ। ਹੁਣ ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆਉਣ ਡਈ। ਇੱਦਾਂ ਕਰਨੀ, ਮੈਂ ਇੱਕ ਵਾਰੀ ਫੇਰ ਫੋਨ ਲਾ ਕੇ ਵੇਖਨੀ ਆ। ਕਦੋਂ ਦੀ ਫੋਨ ਲਾਉਣ ਡਈ, ਫੋਨ ਹੀ ਨਹੀਂ ਚੁੱਕਣ ਡੇ। ਹਾਏ, ਫੋਨ ਨਹੀਂ ਚੁੱਕਣ ਡੇ ਤੇ ਹੁਣ ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ? ਮੈਨੂੰ ਸਮਝ ਨਹੀਂ ਆਉਣ ਡਈ। ਐਵੇਂ ਮੈਂ ਗੱਲਾਂ 'ਚ ਆ ਗਈ ਹਾਂ ਤੇ ਮੈਂ ਘਰੋਂ ਆ ਗਈ ਹਾਂ ਬਾਹਰ। ਕਿਹੜੇ ਬੰਨੇ ਜਾਵਾਂ ਹੁਣ ਮੈਂ? ਰਾਤ ਤੇ ਬੜੀ ਔਖੀ ਸੌਖੀ ਕੱਟ ਲਈ ਤੇ ਹੁਣ ਮੈਂ ਕਿੱਥੇ ਜਾਵਾਂ? ਸਮਝ ਨਹੀਂ ਆਉਣ ਡਈ ਕੁਛ ਵੀ। ਫੇਰ ਲਾ ਕੇ ਵੇਖਨੀ ਆ ਭਲਾ। ਸਵਿਚ ਆਫ ਆਉਣ ਡਿਆ ਵਾ। ਕਿੱਥੇ ਜਾਵਾਂ ਹੁਣ ਮੈਂ? ਲਾਵਾਂ ਭਲਾ ਫੋਨ ਫੇਰ। ਹੈਲੋ, ਕੀ ਬਿਮਾਰੀ, ਫੋਨ ਕਿਉਂ ਨਹੀਂ ਚੁੱਕਣ ਡੇ? ਨਹੀਂ, ਮੈਂ ਕਦੋਂ ਦੀ ਫੋਨ ਲਾਉਣ ਡਈ। ਮੈਂ ਬੇਵਕੂਫ ਆ? ਇੱਥੇ ਸਾਰਾ ਕੁਝ ਛੱਡ ਕੇ ਤੇ ਇੱਥੇ ਆਈ ਆ ਮੈਂ। ਮੈਨੂੰ ਨਹੀਂ ਪਤਾ ਕਦੋਂ ਆਉਣਾ ਹੁਣ। ਆਉਣ ਆਉਣ ਦਾ ਨਹੀਂ ਮੈਨੂੰ ਪਤਾ ਵੀ ਹੁਣ ਇਹ ਦੱਸੋ ਵੀ ਕੀ ਕਰਨਾ ਵਾ, ਕੋਰਟ ਮੈਰਿਜ ਕਰਨੀ ਆ ਜਾਂ ਨਹੀਂ ਕਰਨੀ? ਨਹੀਂ, ਮੈਂ ਹੁਣ ਪੈਸੇ ਕਿੱਥੋਂ ਲਿਆਵਾਂ? ਮੈਂ ਜਿੰਨੇ ਪੈਸੇ ਸੀ ਤੇ ਮੈਂ ਤੁਹਾਡੇ ਅਕਾਊਂਟ 'ਚ ਪਾਤੇ ਸੀ। ਹੁਣ ਤੇ ਮੈਂ ਆਪਣੇ ਘਰਦਿਆਂ ਦੇ ਨੰਬਰ ਵੀ ਬਲੋਕ ਲਿਸਟ 'ਚ ਪਾਤੇ ਆ। ਹੱਦ ਹੋਈ। ਮੈਨੂੰ ਨਹੀਂ ਪਤਾ, ਜੇ ਨਹੀਂ ਨਾ ਕੁਛ ਇੱਦਾਂ ਨੇ ਮੈਂ ਆਪਣੇ ਘਰ ਚਲ ਜਾਣੀ ਆ ਵਾਪਸ। ਕਿਸੇ ਜੋਗਾ ਵੀ ਨਹੀਂ ਛੱਡਿਆ ਮੈਨੂੰ, ਨਾ ਮੈਂ ਘਰ ਜੋਗੀ ਨਾ ਮੈਂ ਬਾਹਰ ਜੋਗੀ। ਮੈਨੂੰ ਨਹੀਂ ਸਮਝ ਆਉਣ ਡਈ ਕੁਛ ਵੀ। ਜੇ ਆਉਣਾ ਹੈ ਤੇ ਆਓ, ਹੋਰ ਪੰਜ ਦਸ ਮਿੰਟ ਮੈਂ ਉਡੀਕਣਾ ਵਾ। ਇਹ ਨਾ ਹੋਏ ਵੀ ਮੈਂ ਕੋਈ ਗਲਤ ਸਟੈਪ ਚੁੱਕ ਲਾਂ। ਹੁਣ ਫੋਨ ਕੱਟਤਾ ਹੈ। ਕੀ ਕਰਾਂ ਹੁਣ ਮੈਂ, ਜਾਵਾਂ ਵੀ ਕਿੱਥੇ? ਸਾਰਾ ਕੁਛ ਮੈਂ ਛੱਡ ਕੇ ਆ ਗਈ, ਹੁਣ ਮੈਨੂੰ ਸਮਝ ਨਹੀਂ ਆਉਂਦੀ ਕੀ ਕਰਾਂ।
ਹਾਏ ਹਾਏ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਣ ਡਈ, ਇਹ ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਣ ਡਈ ਆ, ਮੇਰੀ ਭਤੀ ਦਾ ਰਿਸ਼ਤਾ ਪੱਕਾ ਹੋ ਗਿਆ, ਪੱਕਾ ਹੋ ਗਿਆ ਵਾ। ਜਿੰਨਾ ਚਿਰ ਵਿਆਹ ਨਹੀਂ ਹੁੰਦਾ ਉਹਨਾਂ ਚਿਰ ਮੈਂ ਕਿੱਦਾਂ ਯਕੀਨ ਕਰ ਲਾਂ ਵੀ ਰਿਸ਼ਤਾ ਹੋ ਗਿਆ ਵਾ? ਹੱਦ ਹੀ ਕਰੀ ਜਾਣ ਡਈ ਆ। ਨਾਲੇ ਇਹਦੀ ਭਰਜਾਈ ਜਿਹੜੀ ਇੰਨੀ ਚੁਸਤ ਚਲਾਕ ਵਾ, ਇਹਦੇ ਕਹਿਣ ਤੋਂ ਕਿੱਥੋਂ ਰਿਸ਼ਤਾ ਕਰਨਾ ਵਾ? ਇਹਨੂੰ ਆਪਣਾ ਹੀ ਹੋਣਾ ਵਾ ਵੀ ਦਵਾ ਦਵ ਨਾ ਕੁੜੀ ਇੱਥੇ ਆ ਜੇ ਤੇ ਮੇਰਾ ਆਉਣ ਜਾਣ ਬਣ ਜੇ। ਇਹਨੇ ਵੇਖੀ ਤੋੜ ਤੋੜ ਉਹਨਾਂ ਨੂੰ ਵੀ ਖਾਂਦੀ ਰਿਹਾ ਕਰਨਾ, ਕਦੀ ਮੈਨੂੰ ਚੌਲ ਦੇ ਦਿਓ, ਕਦੀ ਮੈਨੂੰ ਪੈਸੇ ਦੇ ਦਿਓ। ਇਹ ਤੇ ਆਪਣਾ ਹੀ ਸੁੱਖ ਤੱਕਣ ਡਈ ਆ, ਭਤੀ ਦਾ ਵੱਲ ਥੋੜਾ ਵੇਖਣ ਡਈ ਆ ਵੀ ਉਹ ਸੌਖੇ ਘਰ ਆ ਜਾਊਗੀ।
ਰਮਨ, ਜੇ ਰੋਟੀ ਬਣ ਗਈ ਤੇ ਲਿਆ। ਹਾਂ।
ਉਹ ਰੋਟੀ ਤੇ ਬਣ ਗਈ ਆ, ਤੁਹਾਨੂੰ ਉਡੀਕਣ ਡਈ ਹਾਂ।
ਹਾਂ।
ਮੈਂ ਆਉਂਦੇ ਜੇ ਤੇ ਫੇਰ ਹੀ ਫੁਲਕੇ ਲਾਉਂਦੀ ਆ, ਅੱਜ ਕੱਲ੍ਹ ਠੰਡੇ ਖਾਣ ਨੂੰ ਤੇ ਜੀਅ ਨਹੀਂ ਕਰਦਾ।
ਅਜੇ ਲਾਏ ਨਹੀਂ ਆ?
ਨਹੀਂ ਨਹੀਂ, ਤੁਸੀਂ ਲਾਗੇ ਬਹਿ ਜਿਓ ਤੇ ਮੈਂ ਝੱਟ ਤੁਹਾਨੂੰ ਫੁਲਕੇ ਲਾ ਦੇਣੇ ਆ। ਸਬਜ਼ੀ ਬਣੀ ਪਈ ਆ, ਦਹੀਂ ਬਣਿਆ ਪਿਆ ਵਾ।
ਚੱਲ ਏਦਾਂ ਕਰ ਲਾ।
ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ।
ਆ ਭਰਜਾਈ ਤੁਹਾਡੀ ਨਾ ਘੜੀ ਘੜੀ ਗੱਲਾਂ ਕਰਦੀ ਆ, ਮੇਰੀ ਭਤੀ ਦਾ ਰਿਸ਼ਤਾ ਪੱਕਾ ਹੋ ਗਿਆ ਵਾ। ਤੁਸੀਂ ਇਹ ਗੱਲ ਮੰਨਦੇ ਜੇ ਵੀ ਇਹਦੀ ਭਰਜਾਈ ਨੇ ਇਹਨੂੰ ਰਿਸ਼ਤਾ ਦੇਤਾ ਹੋਊਗਾ?
ਰਮਨ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਉਹ ਵੀ ਬੰਦੇ ਸੌਖੇ ਆ। ਚੱਲ ਮੁੰਡਾ ਭਾਵੇਂ ਸਲੇਰਾ ਹੀ ਆ ਰੰਗ ਦਾ, ਤੇ ਦੋ ਭਰਾ ਉਹਦੇ ਫੌਜੀ ਆ, ਜ਼ਿਆਦਾ ਤਾਂ ਕਿੰਨੀ ਆ, ਤੇ ਜੇ ਕਰ ਦੇਣਗੇ ਤਾਂ ਆਖਰ ਵੀ ਕਿੱਧਰ ਦੀ ਆ? ਤੇ ਨਾਲੇ ਤੈਨੂੰ ਕਾਹਦੀ ਟੈਨਸ਼ਨ ਇਹਦੀ?
ਓਹੋ, ਮੈਨੂੰ ਟੈਨਸ਼ਨ ਤੇ ਕੋਈ ਨੀ ਗੀ ਹੈਗੀ।
ਹਾਂ।
ਮੈਂ ਤੇ ਇਹ ਸੋਚਣ ਡਈ ਆ ਵੀ ਇਹਨੇ ਆਪਣੀ ਬੇਇੱਜ਼ਤੀ ਕਰਾ ਕੇ ਤੇ ਫੇਰ ਨਿਕਲਣਾ ਵਾ ਉੱਥੋਂ। ਜਿੰਨੀ ਇਹ ਚੜੀ ਆ ਨਾ ਸਿਰ ਤੇ, ਇਹਦੀ ਭਰਜਾਈ ਨੇ ਨਾ ਇਹਦੀ ਇੱਕ ਗੱਲ ਨਹੀਂ ਮੰਨਣੀ। ਤੁਸੀਂ ਨਾ ਇੱਕ ਹਿਸਾਬ ਲਾ ਲਓ, ਜਦੋਂ ਦਾ ਇਹਦਾ ਵਿਆਹ ਹੋਇਆ ਵਾ, ਇਹਦੀ ਭਰਜਾਈ ਇਹਦੇ ਕੋਲ ਕਿੰਨੀ ਵਾਰ ਆਈ ਆ? ਇੱਕ ਵਾਰਾਂ, ਹੱਦ ਦੋ ਵਾਰਾਂ, ਕਦੀ ਇੱਥੇ ਵੜੀ ਨੀ ਗੀ ਇਹਦੇ ਘਰ, ਤੇ ਇਹਦੇ ਕਹਿਣ ਤੇ ਆਪਣੀ ਕੁੜੀ ਦਾ ਰਿਸ਼ਤਾ ਕਰ ਦੂਗੀ?
ਮੇਰੀ ਗੱਲ ਸੁਣ, ਭਰਜਾਈ ਦੀ ਤੇ ਨਹੀਂ ਇਹਦੇ ਨਾਲ ਬਣਦੀ, ਤੇ ਭਰਾ ਦੀ ਤੇ ਬਣਦੀ ਕਿ ਨਹੀਂ? ਉਹ ਤੇ ਮੰਨਦਾ ਨਹੀਂ ਇਹਦੀ ਪੂਰੀ।
ਲੈ ਦੱਸ, ਜੇ ਭਰਜਾਈ ਨੇ ਕਹਿਤਾ ਵੀ ਇਹ ਰਿਸ਼ਤਾ ਨਹੀਂ ਹੋਣਾ ਉੱਥੇ, ਤੇ ਜੇ ਹੋ ਜਾਊਗਾ ਨਾ ਤੇ ਮੇਰਾ ਨਾਂ ਵਟਾ ਦਿਓ। ਭਰਾ ਦੀ ਜਿੰਨੀ ਕੁ ਭੁਗਤ ਘਰ 'ਚ ਹੈਗੀ ਉਹ ਮੈਨੂੰ ਪਤਾ ਹੀ ਆ, ਚੱਲਦੀ ਉੱਥੇ ਭਰਜਾਈ ਦੀ ਆ।
ਅ, ਉਹ ਮੇਰੀ ਗੱਲ ਸੁਣ ਲੈ, ਸ਼ਰਤਾਂ ਨਹੀਂ ਲਾਈ ਦੀਆਂ ਹੁੰਦੀਆਂ।
ਚਲੋ ਚੰਗਾ, ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ। ਉਹ ਕੁੜੀ ਜਿੰਨੀ ਹੈਗੀ ਆ ਨਾ ਸ਼ੌਕੀਨ, ਮੁੰਡਾ ਉਹਦੇ ਪਸੰਦ ਹੀ ਨਹੀਂ ਆਉਣਾ, ਵੇਖੀ ਜਾਇਓ ਤੁਸੀਂ।
ਬਾਊ, ਜਿੱਥੇ ਮਾਂ ਪਿਓ ਹਾਂ ਕਰਦੇ ਫਿਰ ਜਾਣਾ ਪੈਂਦਾ ਹੁੰਦਾ।
ਚਲੋ ਜੇ ਤੁਸੀਂ ਕਹਿੰਦੇ ਜੇ ਤੇ ਮੈਂ ਮੰਨ ਲੈਨੀ ਆ।
ਮੰਨਣਾ ਪੈਣਾ ਵਾ ਤੈਨੂੰ।
ਉਹ ਇਹ ਆਪਣੇ ਨਾ ਫਾਇਦੇ ਨੂੰ ਡਈ ਆ, ਹੋਰ ਇਹਨੂੰ ਬੜਾ ਪਿਆ ਵਾ। ਇਹਨੂੰ ਦਵਾ ਦਵ ਇਹ ਆ ਕਿ ਸੂਟ ਸਾਟ ਮਿਲ ਜਾਣੇ ਆ, ਕੀ ਪਤਾ ਛਾਪ ਛੱਲਾ ਵੀ ਕੋਈ ਪੈ ਜੇ। ਪਤਾ ਤਾਂ ਤੁਹਾਨੂੰ ਹੈਗਾ ਵਾ ਕਿ ਕਿੱਦਾਂ ਦੀ ਹੈਗੀ ਆ।
ਗੱਲ ਰਮਨ, ਤੇ ਉਹ ਗਾੜੀ ਨਿਆਣੇ ਥੋੜੇ ਆ।
ਨਹੀਂ, ਮੈਂ ਇਹ ਨਹੀਂ ਕਹਿੰਦੀ, ਮੁੰਡੇ ਵਾਲੇ ਤਾਂ ਸੌਖੇ ਆ, ਪੈਲੀ ਬੰਨਾ ਹੈਗਾ ਵਾ, ਤਾਂ ਕਰਕੇ ਤੇ ਇਹ ਅੱਗ ਫੱਕਣ ਡਈ ਆ ਵੀ ਦਵਾ ਦਵ ਕਰਾ ਦੇਵਾਂ ਮੈਂ।
ਹੂੰ। ਤੇ ਤਾਂ ਤੈਨੂੰ ਮੈਂ ਕਹਿਣ ਡਿਆ ਵੀ ਰਿਸ਼ਤਾ ਹੋਏ ਨਾ, ਤੇ ਤੂੰ ਮੰਨਦੀ ਨਹੀਂ ਫਿਰ ਇਹ ਗੱਲ ਨੂੰ।
ਆਹੇ ਹੋ ਜੇ, ਮੈਂ ਕਿਹੜਾ ਵਿੱਚ ਭਾਨੀ ਮਾਰਨ ਲੱਗੀ ਆ ਵੀ ਨਾ ਹੋਵੇ। ਮੈਂ ਤੇ ਇਹ ਕਹਿਣ ਡਈ ਆ ਵੀ ਜੇ ਇਹਦੀ ਭਰਜਾਈ ਨੇ ਨਾ ਕਰਤੀ ਨਾ, ਫਿਰ ਇਹਦੀ ਬੇਇੱਜ਼ਤੀ ਹੋਣੀ ਆ, ਫਿਰ ਨੱਕ ਕਿੱਥੇ ਦਊਗੀ? ਮੈਨੂੰ ਵੀ ਦੱਸਤਾ, ਤਾਈ ਨੂੰ ਵੀ ਦੱਸਤਾ, ਸਾਰਿਆਂ ਨੂੰ ਤੇ ਦੱਸਤਾ ਵਾ ਵੀ ਮੈਂ ਰਿਸ਼ਤਾ ਲਿਆਉਣ ਡਈ ਆ ਆਪਣੀ ਭਤੀ ਦਾ।
ਤੇ ਰਮਨ, ਤੈਨੂੰ ਇਹ ਗੱਲ ਦਾ ਪਤਾ ਨਾ, ਇਹਦਾ ਭਰਾ ਬੜਾ ਜਿੱਦੀ ਆ। ਜਿਹੜੀ ਉਹਨੇ ਗੱਲ ਕਹਿ ਤੀ ਉਹਨੇ ਕਰਨੀ ਕਰਨੀ ਆ, ਭਾਵੇਂ ਨਫਾ ਜਾਂ ਨੁਕਸਾਨ ਆ।
ਚਲੋ ਕੋਈ ਗੱਲ ਨਹੀਂ, ਮੈਂ ਦੋਖੀ ਥੋੜਾ ਵਾਂ। ਚੰਗਾ ਸਗੋਂ ਵਿਆਹ ਆਵੇ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਚੱਲ ਅਸੀਂ ਵੀ ਵਿਆਹ ਵੀ ਵੇਖ ਲਾਂਗੇ। ਨਹੀਂ ਨਹੀਂ ਭੈਣ ਜੀ, ਤੁਹਾਨੂੰ ਵੀ ਕਹਿਣਾ ਵਾ, ਤੁਸੀਂ ਵੀ ਜਾਇਓ। ਮੈਂ ਕਿਹਾ ਇਹਦਾ ਮੌਕਾ ਹੀ ਦੱਸੂ ਵੀ ਕਹਿੰਨੀ ਆ ਕਿ ਜਾਂ ਚੁੱਪ ਕਰਕੇ ਚਾਰ ਦਿਨ ਪਹਿਲਾਂ ਹੀ ਚਲ ਜਾਂਦੀ ਆ।
ਪਰ ਰਮਨ, ਇਹਦੀ ਗੱਲ ਛੱਡ, ਇਹਦਾ ਪਿਓ ਤੇ ਭਰਾ ਏਡੇ ਵਧੀਆ ਬੰਦੇ ਆ ਵੀ ਕੋਈ ਗੱਲ ਨਹੀਂ ਕਰਨ ਵਾਲੇ, ਸਾਡੇ ਤੋਂ ਬਗੈਰ ਕਰ ਲੈਣਗੇ ਉਹ।
ਚਲੋ ਕੋਈ ਗੱਲ ਨਹੀਂ, ਵੇਖ ਲਾਂਗੇ, ਇਹ ਤੇ ਕਹਿਣ ਦੀਆਂ ਹੀ ਗੱਲਾਂ ਵਾ। ਚਲੋ ਉੱਠੋ ਤਾਂ ਫੁਲਕੇ ਲਾ ਕੇ ਦਵਾਂ ਤੇ ਰੋਟੀ ਪਾਣੀ ਖਾਓ।
ਉਹ ਤੂੰ ਤੇ ਆਪਣੀਆਂ ਗੱਲਾਂ ਲੈ ਕੇ ਬਹਿ ਹੀ ਨਹੀਂ।
ਇਹ ਤੇ ਨਾ ਉਹਦੀਆਂ ਹੀ ਸਿਫਤਾਂ ਕਰਨ ਤੇ ਹੋਏ ਆ ਨਾ, ਉਹ ਬੜੇ ਵਧੀਆ ਬੰਦੇ ਆ। ਤੇ ਜੇ ਉੱਥੇ ਬੁੱਢੀ ਦੀ ਮੁਖਤਾਰੀ ਆ ਤੇ ਉਹਦੀ ਚੱਲਣੀ ਆ, ਭਰਾ ਨੂੰ ਪੁਤਲੇ ਨੂੰ ਕਿਹਨੇ ਪੁੱਛਣਾ? ਵੇਖ ਲਿਓ, ਹੋ ਲੈਣ ਦਿਓ ਜਵਾਬ, ਤੁਹਾਨੂੰ ਮੈਂ ਪੁੱਛੂੰਗੀ ਵੀ ਹੁਣ ਕਿੱਥੇ ਗਈ ਭਰਾ ਦੀ ਜ਼ਬਾਨ, ਹੁਣ ਦੱਸੋ ਮੈਨੂੰ, ਕਰਵਾਈ ਨਾ ਉਹਦੀ ਘਰ ਵਾਲੀ ਨੇ ਨਾ ਹੁਣ।